ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਾਰਜਟ ਦੇ ਦੁਪੱਟਾ ਸੂਟਸ। ਠੀਕ ਹੈ, ਕਰੇਪ ਦੀ ਬਾਟਮ ਰਹੇਗੀ ਐਂਡ ਜਾਰਜਟ ਦਾ ਹੀ ਦੁਪੱਟਾ ਰਹੇਗਾ, ਜਾਰਜਟ ਦੀ ਹੀ ਸ਼ਰਟ ਰਹੇਗੀ। ਠੀਕ ਹੈ ਜੀ, ਜਿਹੜਾ ਬਾਟਮ ਦਾ ਸਟੱਫ ਉਹ ਤਿੰਨ ਮੀਟਰ ਰਹੇਗਾ। ਜਿਹੜੇ ਵੀ ਕਲਰ ਦਾ ਡਿਫਰੈਂਸ ਆਉਂਦਾ ਹੋਇਆ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਦੱਸ ਦੇਵਾਂਗੇ। ਜਿਹੜੇ ਨਵੇਂ ਵਿਊਅਰਸ ਦੇਖ ਰਹੇ ਨੇ, ਕਾਫੀ ਜਾਣੇ ਨਾਲ ਜੁੜ ਰਹੇ ਨੇ ਨਵੇਂ, ਉਹਨਾਂ ਨੂੰ ਦੱਸ ਦਿੰਨੇ ਆ ਜੀ, ਅਸੀਂ ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੀ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ WhatsApp message ਕਰ ਦੇਣਾ। ਕੋਈ ਵੀ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਤੋਂ ਕਰਵਾ ਸਕਦੇ ਹੋ, ਕੋਈ ਵੀ ਸਾਡਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਆਪਣਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਪੇਂਟ ਕਰਵਾ ਸਕਦੇ ਹੋ ਤੁਸੀਂ, ਸਟਿਚਿੰਗ ਕਰਵਾ ਸਕਦੇ ਹੋ, hand embroidery, machine embroidery, everything ਆਪਣੇ ਕੋਲ ਅਵੇਲੇਬਲ ਹੈ। ਠੀਕ ਹੈ ਜੀ, and all over the world ਹੈਗੀ ਜਿਹੜੀ ਆਪਾਂ ਸ਼ਿਪਿੰਗ ਕਰਦੇ ਹਾਂ। ਹਾਂਜੀ, ਇਹ ਤਾਂ ਹੋ ਗਏ ਜਿਹੜੇ ਆਪਾਂ ਨੂੰ ਕਮੈਂਟਸ ਆਉਂਦੇ ਨੇ, ਤੁਹਾਡੇ ਸਵਾਲਾਂ ਦੇ ਜਵਾਬ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੇ ਸੂਟਸ ਤੋਂ। ਠੀਕ ਹੈ ਜੀ, ਪਹਿਲਾ ਇਹ ਵਾਲਾ ਹੈਗਾ ਫੁਲਾਰੀ ਪ੍ਰਿੰਟ ਹੈ ਐਂਡ ਕਲਰਸ ਤੁਸੀਂ ਦੇਖੋ ਕਿੰਨੇ ਸੋਹਣੇ ਨੇ ਸਾਰੇ ਹੀ ਪ੍ਰਿੰਟਿੰਗ ਦੇ ਵਿੱਚ। ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਸੂਟ ਨੇ ਅੱਜ ਵਾਲੇ, ਹਰ ਵਾਰ ਦੀ ਤਰ੍ਹਾਂ। ਠੀਕ ਹੈ ਜੀ, ਇਹ ਰਹੇਗਾ ਪਲੇਨ ਸਟੱਫ ਆਪਣਾ ਬਾਟਮ ਦਾ, ਕਰੇਪ ਦੀ ਬਾਟਮ ਰਹੇਗੀ। ਪ੍ਰਾਈਸ ਵੀ ਤੁਹਾਨੂੰ ਨਾਲ ਦੀ ਨਾਲ ਸਕਰੀਨ ਦੇ ਉੱਪਰ ਸ਼ੋ ਹੋ ਜਾਣਗੇ। ਦੇ ਨਾਲ ਇਹਦਾ ਦੁਪੱਟਾ ਬਣਿਆ ਹੋਇਆ। ਜਦੋਂ ਤੁਸੀਂ ਪਿਕਚਰ ਲੈਣੀ ਹੈ ਤਾਂ ਤੁਸੀਂ ਸੂਟ ਦੀ ਪਿਕਚਰ ਲੈਣੀ ਹੈ। ਠੀਕ ਹੈ ਜੀ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ ਗੋਲਡਨ ਕਲਰ ਦਾ। ਇਸ ਦੇ ਨਾਲ ਕਰੇਪ ਦੀ ਬਾਟਮ ਰਹੇਗੀ ਜੀ, ਪਲੇਨ ਬਾਟਮ ਰਹੇਗੀ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਹੈਗਾ ਜਿਹੜਾ ਸੂਟ ਸਿਲੈਕਟ ਕਰ ਸਕਦੇ ਹੋ ਵੀ ਤੁਸੀਂ ਸੈਲਫ ਪ੍ਰਿੰਟ ਵਾਲੀਆਂ ਬਾਟਮਸ ਵਾਲੇ ਲੈਣੇ ਆ ਜਾਂ ਇਹ ਵਾਲੇ ਲੈਣੇ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈ। ਠੀਕ ਹੈ, ਇਹ ਰਹਿਣਾ ਜੀ ਨਾਲ ਪ੍ਰਿੰਟਡ ਦੁਪੱਟਾ। ਇਸ ਤਰ੍ਹਾਂ ਦੇ ਨਾਲ ਸਾਰੀਆਂ ਸਾਈਡਸ ਤੇ ਪ੍ਰਿੰਟ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਵੀ ਪ੍ਰਿੰਟਿੰਗ ਹੋਈ ਹੋਈ ਹੈ। ਹਾਂਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਕਲਰ। ਇਹ ਹੈਗਾ ਜਿਹੜਾ ਜੀ ਇਸ ਤਰ੍ਹਾਂ ਦੇ ਨਾਲ ਰਹੇਗਾ ਸੂਟ। ਇਹ ਤੁਹਾਡੀ ਸ਼ਰਟ ਦਾ ਸਟੱਫ ਆਏਗਾ ਇਸ ਤਰ੍ਹਾਂ ਦੇ ਨਾਲ। ਜਿਹੜਾ ਪ੍ਰਿੰਟਡ ਹੈ ਉਹ ਸ਼ਰਟ ਦਾ ਸਟੱਫ ਰਹੇਗਾ। ਠੀਕ ਹੈ, ਜਿਹੜੀ ਬਾਟਮ ਹੈਗੀ ਹੈ ਇਹ ਸੈਲਫ ਪ੍ਰਿੰਟ ਦੇ ਵਿੱਚ ਰਹੇਗੀ। ਠੀਕ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਹੈ ਜਿਹੜਾ ਬਾਟਮ ਦਾ ਸਟੱਫ ਰਹੇਗਾ ਐਂਡ ਇਹ ਤੁਹਾਡੇ ਰਹੇਗਾ ਦੁਪੱਟਾ। ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ।
ਹਾਂਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ। ਇਸ ਦੀ ਵੀ ਜਿਹੜੀ ਸ਼ਰਟ ਹੈਗੀ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟਡ ਸ਼ਰਟ ਰਹੇਗੀ। ਠੀਕ ਹੈ ਜੀ, ਇਸ ਤੋਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਜਿਹੜਾ ਤੁਹਾਡਾ ਸ਼ਰਟ ਦਾ ਪ੍ਰਿੰਟ ਆਉਂਦਾ। ਠੀਕ ਹੈ, ਇਹ ਹੈ ਤੁਹਾਡੀ ਬਾਟਮ ਦੇ ਵਿੱਚ ਸੈਲਫ ਪ੍ਰਿੰਟ ਆ ਜਿਹੜਾ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣੇ ਐਲੀਗੈਂਟ ਜਿਹੇ ਸੂਟਸ ਨੇ। ਕੋਈ ਵੀ ਕਲਰ ਆ ਜਿਹੜਾ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ ਆਪਾਂ ਨੂੰ। ਇਸ ਤਰ੍ਹਾਂ ਦੇ ਨਾਲ ਇਹਦਾ ਦੁਪੱਟਾ। ਹਾਂਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ ਲਵੈਂਡਰ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਰਹਿਣੀ ਹੈ ਸ਼ਰਟ ਦੀ ਪ੍ਰਿੰਟਿੰਗ। ਇਸ ਤਰ੍ਹਾਂ ਦੇ ਨਾਲ ਸ਼ਰਟ ਦੀ ਪ੍ਰਿੰਟਿੰਗ ਰਹੇਗੀ। ਇਹ ਹੈ ਜੀ ਬਾਟਮ ਦੀ ਪ੍ਰਿੰਟਿੰਗ, ਸੈਲਫ ਪ੍ਰਿੰਟ ਹੈ, ਬਾਟਮ ਤੇ ਬਣਿਆ ਹੋਇਆ। ਠੀਕ ਹੈ ਜੀ, ਇਹ ਜਿਹੜੇ ਆਲ ਓਵਰ ਸੂਟਸ ਨੇ ਜਾਰਜੱਟ ਤੇ ਹੀ ਰਹਿਣਗੇ। ਜਿਨ੍ਹਾਂ ਦੇ ਨਾਲ ਕਰੇਪ ਦੀਆਂ ਬਾਟਮ ਨੇ, ਉਹ ਮੈਂ ਤੁਹਾਨੂੰ ਆਪਣੇ ਆਪ ਦੱਸ ਦੇਵਾਂਗੀ। ਵੀਡੀਓ ਨੂੰ ਪਲੀਜ਼ ਧਿਆਨ ਨਾਲ ਸੁਣ ਲਿਆ ਕਰੋ, ਸਾਰਾ ਕੁਝ ਆਪਾਂ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਆ ਜਿਹੜੀ ਦਿੱਤੀ ਹੁੰਦੀ ਹੈ। ਇਹ ਹੈ ਜੀ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਹੈ। ਹਾਂਜੀ, ਨੈਕਸਟ ਆਪਾਂ ਨਾ ਇਹ ਵਾਲਾ ਸੂਟ ਰੈਡੀ ਕੀਤਾ। ਇਹ ਆਪਾਂ ਜਿਹੜੇ ਤੁਹਾਡੇ ਆਪਣੇ ਕੋਲ ਕਰੇਪ ਦੇ ਪ੍ਰਿੰਟ ਸੀਗੇ, ਠੀਕ ਹੈ, ਕਾਫੀ ਵੀਡੀਓਜ਼ ਆਪਾਂ ਇਹਨਾਂ ਤੇ ਅਪਲੋਡ ਕੀਤੀਆਂ ਹੋਈਆਂ ਨੇ। ਇਸ ਤਰ੍ਹਾਂ ਦੇ ਨਾਲ ਆਪਾਂ ਚੌਕ ਬਣਾਏ। ਪਹਿਲਾਂ ਵੀ ਆਪਾਂ ਇੱਕ ਸੂਟ ਦੇ ਨਾ ਇਸ ਤਰ੍ਹਾਂ ਦੇ ਨਾਲ ਚੌਕ ਬਣਾਏ ਸੀ ਤੇ ਸਾਰਿਆਂ ਨੇ ਬਹੁਤ ਪਸੰਦ ਕੀਤੇ ਸੀ। ਕਾਫੀ ਸੂਟਸ ਰੈਡੀ ਹੋ ਗਏ ਨੇ ਅਲੱਗ-ਅਲੱਗ। ਤੁਸੀਂ ਕਿਸੇ ਵੀ ਪ੍ਰਿੰਟ ਤੇ ਬਣਾ ਸਕਦੇ ਹੋ ਵਾਲੀ ਡਿਜ਼ਾਈਨਿੰਗ। ਈਵਨ ਆਪਣਾ ਐਮਬ੍ਰੋਇਡਰੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਜੀ ਆਪਾਂ ਵੀ ਸ਼ੇਪ ਨੈਕ ਬਣਾ ਕੇ ਇਸ ਤੇ ਵੀ ਨਾਲ ਨਾਲ ਜਿਹੜੀ ਪਾਈਪਿੰਗ ਦਿੱਤੀ ਹੋਈ ਹੈ, ਉਹ ਸੌਰੀ ਲੇਸ ਦਿੱਤੀ ਹੋਈ ਹੈ ਸੇਮ ਹੀ। ਠੀਕ ਹੈ, ਤੇ ਕਫ ਵਾਲੀ ਬਾਜੂ ਬਣਾਈ ਹੋਈ ਹੈ। ਪਲੇਨ ਜਿਹੜਾ ਸਟੱਫ ਹੈ ਬਾਟਮ ਨਾਲ ਦਾ ਆਪਾਂ ਕਫ ਤੇ ਯੂਜ਼ ਕੀਤਾ। ਇਸ ਤਰ੍ਹਾਂ ਦੇ ਨਾਲ ਬਾਟਮ ਬਣਾ ਕੇ ਆਪਾਂ ਸੇਮ ਲੇਸ ਆ ਜਿਹੜੀ ਬਾਟਮ ਦੇ ਨੀਚੇ ਵੀ ਲਗਾਈ ਹੈ। ਇਹ ਇਹਨਾਂ ਦੇ ਨਾਲ ਪ੍ਰਿੰਟਡ ਦੁਪੱਟੇ ਸੀ, ਤਾਂ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਵੀ ਇਸ ਤਰ੍ਹਾਂ ਦੇ ਨਾਲ ਕੀਤੀ ਹੋਈ। ਠੀਕ ਹੈ ਜੀ, ਆਪਾਂ ਹੁਣ ਤੁਹਾਨੂੰ ਇਸ ਦੇ ਵਿੱਚ ਅਵੇਲੇਬਲ ਕਲਰਸ ਦਿਖਾ ਦਿੰਨੇ ਹਾਂ। ਹਾਂਜੀ, ਫਸਟ ਕਲਰ ਹੈਗਾ ਜਿਹੜਾ ਗ੍ਰੇ ਕਲਰ ਅਵੇਲੇਬਲ ਹੈ ਇਸ ਦੇ ਵਿੱਚ, ਸੇਮ ਦੇ ਵਿੱਚ ਹੀ। ਠੀਕ ਹੈ, ਇਹ ਤੁਸੀਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਵੀ ਲੈ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਸ਼ਰਟ ਦੀ ਪ੍ਰਿੰਟਿੰਗ ਹੈ, ਪਲੇਨ ਬਾਟਮ ਹੈ ਐਂਡ ਪ੍ਰਿੰਟਡ ਹੀ ਇਸ ਦੇ ਨਾਲ ਰਹਿਣਾ ਹੈ ਦੁਪੱਟਾ।
ਹਾਂਜੀ, ਨੈਕਸਟ ਇਹ ਵਾਲਾ ਇੰਡੀਗੋ ਬਲੂ ਸ਼ੇਡ ਹੈ। ਠੀਕ ਹੈ, ਬਾਟਮ ਦਾ ਸਟੱਫ ਇਹਨਾਂ ਦੇ ਨਾਲ ਤਿੰਨ ਮੀਟਰ ਦਾ ਰਹਿੰਦਾ ਹੈ। ਇਹ ਹੈਗਾ ਸ਼ਰਟ ਦਾ ਪ੍ਰਿੰਟ ਐਂਡ ਇਹ ਰਹਿਣਾ ਹੈ ਦੁਪੱਟਾ ਇਸ ਤਰ੍ਹਾਂ ਦੇ ਨਾਲ। ਇਹਦੇ ਨਾਲ ਤੁਸੀਂ ਬਾਟਮ ਤੇ ਵੀ ਐਮਬ੍ਰੋਇਡਰੀ ਕਰਵਾ ਸਕਦੇ ਹੋ, ਇਹਨਾਂ ਨੂੰ ਐਜ਼ it is we stitch ਕਰਵਾ ਸਕਦੇ ਹੋ, ਜਿੱਦਾਂ ਆਪਾਂ ਤੁਹਾਡੇ ਨਾਲ ਡਿਜ਼ਾਈਨਿੰਗ ਸ਼ੇਅਰ ਕੀਤੀ ਹੈ। ਹਾਂਜੀ, ਨੈਕਸਟ ਇਹ ਹੈਗਾ ਲਾਈਟ ਫਰੋਜੀ colour, again plain bottom, ਇਹ ਵਾਲੀ ਸ਼ਰਟ ਰਹੇਗੀ ਐਂਡ ਇਹ ਵਾਲਾ ਦੁਪੱਟਾ ਰਹੇਗਾ। ਹਾਂਜੀ, ਨੈਕਸਟ ਇਹ ਮਹਿੰਦੀ ਸ਼ੇਡ ਹੈ। ਠੀਕ ਹੈ, ਤੇ ਇਸ ਦੀ ਪ੍ਰਿੰਟਿੰਗ ਇਸ ਤਰ੍ਹਾਂ ਦੇ ਨਾਲ ਬਣੀ ਹੋਈ, ਇਹ ਦੁਪੱਟੇ ਦੀ ਪ੍ਰਿੰਟਿੰਗ ਰਹੇਗੀ। ਠੀਕ ਹੈ ਜੀ, ਤਾਂ ਅੱਜ ਆਪਾਂ ਤੁਹਾਨੂੰ ਦੋ ਤਰ੍ਹਾਂ ਦੇ ਸੂਟਸ ਦਿਖਾਏ ਨੇ, ਤਿੰਨ ਤਰ੍ਹਾਂ ਦੇ: ਜਾਰਜਟ ਦੀਆਂ shirts with plain crepe bottoms, georgette the all over suits with self print bottom ਦਿਖਾਏ ਨੇ, ਤੇ ਇਹ ਆਪਾਂ ਤੁਹਾਨੂੰ ਦਿਖਾਏ ਆ ਕਰੇਪ ਦੇ ਸੂਟਸ। ਠੀਕ ਹੈ ਜੀ, ਕਰੇਪ ਦੀ ਸ਼ਰਟ ਰਹੇਗੀ, ਕਰੇਪ ਦੀ ਹੀ ਬਾਟਮ ਰਹੇਗੀ, ਨਾਲ ਚਿਨੌਨ ਦਾ ਦੁਪੱਟਾ ਰਹੇਗਾ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।